ਸਤਿ ਸ਼੍ਰੀ ਅਕਾਲ ਜੀ। ਮੰਮੀ ਜੀ, ਤੁਹਾਨੂੰ ਕਿੰਨੀ ਵਾਰ ਕਿਹਾ ਆ ਕਿ ਸਵੇਰੇ ਸਵੇਰੇ ਮੰਦਰ ਨਾ ਜਾਇਆ ਕਰੋ। ਘਰ ਵਿੱਚ ਕਿੰਨੇ ਕੰਮ ਹੁੰਦੇ ਆ। ਪਹਿਲਾਂ ਤਾਂ ਜਿਹੜੇ ਭਾਂਡੇ ਰਾਤ ਦੇ ਪਏ ਹੋਏ ਆ ਉਹਨਾਂ ਨੂੰ ਸਾਫ਼ ਕਰ ਲਵੋ ਤੇ ਫਿਰ ਸਬਜ਼ੀ ਕੱਟ ਕੇ ਬਣਾ ਲਿਓ, ਨਹੀਂ ਤਾਂ ਬਬਲੀ ਦੇ ਇਹਨਾਂ ਨੂੰ ਨਿਕਲਣ ਵਿੱਚ ਦੇਰ ਹੋ ਜਾਵੇਗੀ, ਕੋਮਲ ਆਪਣੀ ਸੱਸ ਨੂੰ ਕਹਿੰਦੀ ਆ। ਕੋਮਲ ਦੀ ਸੱਸ ਬੋਲੀ, ਬਹੂ, ਮੈਨੂੰ ਬਸ ਥੋੜੀ ਦੇਰ ਲੱਗੂਗੀ, ਮੰਦਰ ਹੋ ਆਉਂਦੀ ਆ, ਫਿਰ ਭਾਂਡੇ ਧੋ ਲਵਾਂਗੀ, ਨਹੀਂ ਤਾਂ ਜੂਠੇ ਭਾਂਡੇ ਧੋਣ ਤੋਂ ਬਾਅਦ ਮੈਨੂੰ ਫਿਰ ਨਹਾਉਣਾ ਪਵੇਗਾ। ਕੋਮਲ ਨੇ ਆਪਣੀ ਸੱਸ ਦੇ ਹੱਥ ਵਿੱਚੋਂ ਪੂਜਾ ਦੀ ਥਾਲੀ ਫੜ ਕੇ ਇੱਕ ਪਾਸੇ ਰੱਖ ਦਿੱਤੀ ਤੇ ਬੋਲੀ, ਜੋ ਕਹਿ ਰਹੀ ਹਾਂ ਉਹ ਚੁੱਪਚਾਪ ਕਰੋ, ਨਹਾਉਣਾ ਪਵੇਗਾ ਤਾਂ ਫਿਰ ਨਹਾ ਲਿਓ। ਵੈਸੇ ਵੀ ਪਾਣੀ ਬਹੁਤ ਸਸਤਾ ਆ, ਪਰ ਮੇਰਾ ਪਸੀਨਾ ਬੜਾ ਮਹਿੰਗਾ ਆ। ਵੱਡੀ ਆਈ ਪੂਜਾ ਪਾਠ ਕਰਨ ਵਾਲੀ। ਵਿਚਾਰੀ ਅਨੀਤਾ ਜੀ ਚੁੱਪਚਾਪ ਜੂਠੇ ਭਾਂਡੇ ਧੋਣ ਲੱਗ ਪਈ, ਫਿਰ ਸਬਜ਼ੀ ਕੱਟ ਕੇ ਬਣਾਉਣ ਲੱਗੀ। ਪਿਛਲੇ ਕਈ ਸਾਲਾਂ ਤੋਂ ਉਹਨਾਂ ਦੀ ਜ਼ਿੰਦਗੀ ਇਵੇਂ ਹੀ ਲੰਘ ਰਹੀ ਸੀ ਆ। ਅਨੀਤਾ ਜੀ ਦੇ ਪਤੀ ਬਹੁਤ ਹੀ ਚੰਗੇ ਇਨਸਾਨ ਸੀ। ਪਿੰਡ ਵਿੱਚ ਜ਼ਮੀਨ, ਘਰ, ਕਿਸੇ ਵੀ ਚੀਜ਼ ਦੀ ਕਮੀ ਨਹੀਂ ਸੀ। ਪਿੰਡ ਵਾਲੀ ਜ਼ਮੀਨ ਆਪਣੇ ਚਾਚੇ ਦੇ ਮੁੰਡੇ ਭਰਾ ਨੂੰ ਰਹਿਣ ਤੇ ਖਾਣ ਲਈ ਦਿੱਤੀ ਹੋਈ ਸੀ। ਅਨੀਤਾ ਜੀ ਦੇ ਪਤੀ ਨੇ ਸ਼ਹਿਰ ਵਿੱਚ ਨੌਕਰੀ ਕਰਦੇ ਕਰਦੇ ਆਪਣੇ ਬੇਟੇ ਨੂੰ ਵੀ ਉੱਥੇ ਹੀ ਸੈੱਟ ਕਰ ਦਿੱਤਾ ਸੀ, ਪਰ ਉਹਨਾਂ ਦਾ ਮਨ ਕੰਮ ਵਿੱਚ ਲੱਗਦਾ ਹੀ ਨਹੀਂ ਸੀ। ਇੱਕ ਦਿਨ ਜਦੋਂ ਬੇਟੇ ਨੇ ਆਪਣੀ ਮਰਜ਼ੀ ਨਾਲ ਵਿਆਹ ਕਰਨ ਦੀ ਗੱਲ ਕਹੀ ਤਾਂ ਉਹਨਾਂ ਨੇ ਮਨਾ ਕਰ ਦਿੱਤਾ। ਇਸੇ ਗੱਲ ਨੂੰ ਲੈ ਕੇ ਉਹਨਾਂ ਦੇ ਬੇਟੇ ਨੇ ਆਪਣੇ ਪਿਤਾ ਦੇ ਨਾਲ ਬਹੁਤ ਹੀ ਬੁਰਾ ਵਿਵਹਾਰ ਕੀਤਾ ਤੇ ਵਿਆਹ ਕਰ ਲਿਆ। ਉਸ ਦਿਨ ਅਨੀਤਾ ਜੀ ਦੇ ਪਤੀ ਨੂੰ ਆਉਣ ਵਾਲੇ ਖਤਰੇ ਦਾ ਅਹਿਸਾਸ ਹੋਇਆ ਤੇ ਉਹਨਾਂ ਨੇ ਆਪਣੀ ਸਾਰੀ ਜਾਇਦਾਦ ਆਪਣੀ ਪਤਨੀ ਦੇ ਨਾਮ ਕਰਨ ਦਾ ਫੈਸਲਾ ਲਿਆ। ਵਕਤ ਦੇ ਨਾਲ-ਨਾਲ ਬੇਟੇ ਬਹੂ ਦੇ ਬਦਲਦੇ ਰੰਗ ਨੇ ਅਨੀਤਾ ਜੀ ਦੇ ਪਤੀ ਨੂੰ ਅੰਦਰੋਂ ਤੋੜ ਦਿੱਤਾ ਸੀ। ਇੱਕ ਦਿਨ ਅਚਾਨਕ ਸੁੱਤੇ ਹੋਏ ਹੀ ਉਹ ਦੁਨੀਆ ਤੋਂ ਚਲੇ ਗਏ। ਉਹਨਾਂ ਦੇ ਜਾਣ ਤੋਂ ਪਿੱਛੋਂ ਅਨੀਤਾ ਜੀ ਉਹਨਾਂ ਦੀਆਂ ਯਾਦਾਂ ਦੇ ਸਹਾਰੇ ਜੀਣ ਲੱਗੀ। ਜਿਸ ਘਰ ਦੀ ਉਹ ਅੱਜ ਤੱਕ ਮਾਲਕਣ ਸੀ, ਉਸ ਘਰ ਵਿੱਚ ਹੀ ਉਹਨਾਂ ਦੇ ਨਾਲ ਨੌਕਰਾਂ ਵਰਗਾ ਸਲੂਕ ਹੋਣ ਲੱਗਾ। ਹੁਣ ਉਹਨਾਂ ਦਾ ਟਾਈਮ ਘਰ ਦੇ ਬਾਹਰ ਦੇ ਮੰਦਰਾਂ ਵਿੱਚ ਜਾਂ ਫਿਰ ਘਰ ਦੇ ਕੰਮਾਂ ਵਿੱਚ ਹੀ ਗੁਜ਼ਰਦਾ ਸੀ। ਹਰ ਪਲ ਉਹਨਾਂ ਦਾ ਬੇਟਾ ਤੇ ਬਹੂ ਉਹਨਾਂ ਦੀ ਸਾਰੀ ਜਾਇਦਾਦ ਆਪਣੇ ਨਾਮ ਕਰਵਾਉਣ ਦਾ ਸੋਚਦੇ ਰਹਿੰਦੇ। ਕਈ ਵਾਰ ਘੁਮਾ ਫਿਰਾ ਕੇ ਉਹਨਾਂ ਨੇ ਜਾਇਦਾਦ ਆਪਣੇ ਨਾਮ ਕਰਵਾਉਣੀ ਵੀ ਚਾਹੀ ਤਾਂ ਉਹ ਕਹਿ ਦਿੰਦੀ, ਸਭ ਕੁਝ ਤੁਹਾਡਾ ਹੀ ਆ, ਮੈਂ ਤਾਂ ਬਸ ਨਾਮ ਦੀ ਹੀ ਮਾਲਕਣ ਆ। ਇਸੇ ਕਰਕੇ ਬਹੂ ਉਹਨਾਂ ਤੇ ਉੱਤੇ ਹੋਰ ਵੀ ਜ਼ਿਆਦਾ ਅਤਿਆਚਾਰ ਕਰਦੀ ਸੀ। ਇੱਕ ਦਿਨ ਨਕਸ਼ ਦੇ ਦਫ਼ਤਰ ਵਿੱਚ ਉਹਦੇ ਬੌਸ ਨੇ ਉਹਨੂੰ ਸਾਰਿਆਂ ਦੇ ਸਾਹਮਣੇ ਬਹੁਤ ਹੀ ਬੇਇੱਜ਼ਤ ਕੀਤਾ, ਕਿਉਂਕਿ ਉਹ ਢੰਗ ਨਾਲ ਕੰਮ ਹੀ ਨਹੀਂ ਕਰਦਾ ਸੀ। ਉਹ ਦਫ਼ਤਰ ਤੋਂ ਘਰ ਆਇਆ ਤਾਂ ਮੂੰਹ ਲਟਕਾ ਕੇ ਕੋਮਲ ਨੂੰ ਬੋਲਿਆ, ਇਸ ਨੌਕਰੀ ਵਿੱਚ ਕੁਝ ਨਹੀਂ ਰੱਖਿਆ, ਸੋਚ ਰਿਹਾ ਹਾਂ ਆਪਣਾ ਬਿਜ਼ਨਸ ਕਰ ਲਵਾਂ, ਪਰ ਮੇਰੇ ਕੋਲ ਜਿੰਨੇ ਪੈਸੇ ਆ ਉਹਨਾਂ ਨਾਲ ਬਿਜ਼ਨਸ ਨਹੀਂ ਹੋਵੇਗਾ। ਕੀ ਤੇਰੇ ਪਾਪਾ ਜਾਂ ਭਰਾ ਮੇਰੀ ਕੋਈ ਮਦਦ ਨਹੀਂ ਕਰ ਸਕਦੇ? ਜਦੋਂ ਪੈਸੇ ਆ ਜਾਣਗੇ ਤਾਂ ਵਾਪਸ ਕਰ ਦੂੰਗਾ।
ਕੋਮਲ ਬੋਲੀ, ਤੁਸੀਂ ਵੀ ਹੱਦ ਕਰਦੇ ਹੋ, ਹੁਣ ਕੀ ਆਪਣੇ ਸਹੁਰਿਆਂ ਕੋਲੋਂ ਉਧਾਰ ਲਓਗੇ? ਨਕਸ਼ ਬੋਲਿਆ, ਤੂੰ ਹੀ ਦੱਸ ਕੀ ਕਰਾਂ, ਇਸ ਨੌਕਰੀ ਨਾਲ ਤਾਂ ਗੁਜ਼ਾਰਾ ਹੋਣ ਤੋਂ ਰਿਹਾ। ਬਬਲੀ ਦੀ ਟਿਊਸ਼ਨ ਫੀਸ, ਸਕੂਲ ਫੀਸ, ਕਿੰਨੇ ਹੀ ਖਰਚੇ ਆ, ਸਮਝ ਨਹੀਂ ਆਉਂਦਾ ਕਿਵੇਂ ਸਾਰਾ ਕੁਝ ਪੂਰਾ ਕਰਾਂ। ਕੋਮਲ ਬੋਲੀ, ਆਪਣੀ ਕੰਜੂਸ ਮਾਂ ਕੋਲੋਂ ਕਿਉਂ ਨਹੀਂ ਪੈਸੇ ਕਢਵਾਉਂਦੇ? ਉਹ ਰਹਿੰਦੀ ਤਾਂ ਸਾਡੇ ਨਾਲ ਆ ਤੇ ਇੱਕ ਵੀ ਪੈਸਾ ਖਰਚ ਨਹੀਂ ਕਰਦੀ, ਸਾਰੀ ਜਾਇਦਾਦ ਆਪਣੇ ਨਾਲ ਲੈ ਕੇ ਜਾਵੇਗੀ। ਮੇਰਾ ਵੱਸ ਚੱਲੇ ਤਾਂ ਉਹਨੂੰ ਕੱਲ ਹੀ ਬਿਰਧ ਆਸ਼ਰਮ ਵਿੱਚ ਭੇਜ ਦੇਵਾਂ, ਪਰ ਤੁਹਾਡੀ ਵਜ੍ਹਾ ਨਾਲ ਮੈਂ ਕੁਝ ਜ਼ਿਆਦਾ ਨਹੀਂ ਕਹਿੰਦੀ। ਨਕਸ਼ ਬੋਲਿਆ, ਤੇ ਮੈਂ ਕਿਹੜਾ ਉਹਨਾਂ ਨੂੰ ਆਪਣੇ ਨਾਲ ਰੱਖਣਾ ਚਾਹੁੰਦਾ ਆ? ਪਤਾ ਨਹੀਂ ਮੇਰੇ ਪਾਪਾ ਦੇ ਦਿਮਾਗ ਵਿੱਚ ਕੀ ਖਿਚੜੀ ਪੱਕ ਰਹੀ ਸੀ, ਸੋ ਜੋ ਸਾਰੀ ਜਾਇਦਾਦ ਮਾਂ ਦੇ ਨਾਮ ਕਰ ਗਏ। ਉਦੋਂ ਹੀ ਕੋਮਲ ਦੀ ਨਜ਼ਰ ਆਪਣੀ ਸੱਸ ਤੇ ਗਈ। ਉਹ ਬੋਲੀ, ਇਹ ਇੰਨੀ ਜਲਦੀ ਮਰਨ ਵਾਲੀ ਹੀ ਨਹੀਂ ਆ। ਨਾਮ ਲਿਆ ਤੇ ਹਾਜ਼ਰ ਹੋ ਗਈ। ਅਨੀਤਾ ਜੀ ਮੰਦਰ ਤੋਂ ਵਾਪਸ ਆ ਗਈ ਸੀ। ਉਦੋਂ ਹੀ ਕੋਮਲ ਨੇ ਨਕਸ਼ ਨੂੰ ਇਸ਼ਾਰਾ ਕਰਦੇ ਹੋਏ ਕਿਹਾ, ਨਕਸ਼, ਤੁਸੀਂ ਮੇਰੇ ਸਾਰੇ ਗਹਿਣੇ ਵੇਚ ਦਿਓ, ਮੈਂ ਨਹੀਂ ਚਾਹੁੰਦੀ ਤੁਸੀਂ ਕਰਜ਼ ਵਿੱਚ ਡੁੱਬ ਜਾਓ। ਸੋਚੋ ਜੇ ਤੁਹਾਨੂੰ ਕੁਝ ਹੋ ਗਿਆ ਤਾਂ ਮੈਂ ਕੀ ਕਰੂੰਗੀ? ਇੰਨਾ ਕਹਿ ਕੇ ਉਹ ਰੋਣ ਦਾ ਨਾਟਕ ਕਰਨ ਲੱਗੀ। ਨਕਸ਼ ਹੈਰਾਨੀ ਨਾਲ ਕੋਮਲ ਨੂੰ ਵੇਖਣ ਲੱਗਾ। ਅਨੀਤਾ ਜੀ ਚਿੰਤਾ ਨਾਲ ਬੋਲੀ, ਕੀ ਗੱਲ ਆ ਬਹੂ, ਇਹੋ ਜਿਹੀ ਕੀ ਬਿਪਤਾ ਆ ਗਈ ਜੋ ਤੈਨੂੰ ਆਪਣੇ ਗਹਿਣੇ ਵੇਚਣੇ ਪੈ ਰਹੇ ਆ? ਨਕਸ਼ ਬੋਲਿਆ, ਮਾਂ ਤੂੰ ਤਾਂ ਰਹਿਣ ਦੇ, ਤੂੰ ਪਰੇਸ਼ਾਨ ਨਾ ਹੋ, ਮੈਂ ਕੁਝ ਨਾ ਕੁਝ ਇੰਤਜ਼ਾਮ ਕਰ ਲਊਂਗਾ, ਹੋਰ ਕੁਝ ਨਹੀਂ ਤਾਂ ਆਪਣਾ ਖੂਨ ਵੇਚ ਦਊਂਗਾ। ਕਾਸ਼ ਪਾਪਾ ਜਿੰਦਾ ਹੁੰਦੇ ਤਾਂ ਮੇਰੀ ਥੋੜੀ ਮਦਦ ਹੋ ਜਾਂਦੀ, ਕਿਉਂਕਿ ਜੇ ਮੈਂ ਕਰਜ਼ਾ ਵੀ ਲਵਾਂਗਾ ਤਾਂ ਉਹਦੇ ਲਈ ਵੀ ਮੈਨੂੰ ਕੁਝ ਪ੍ਰਾਪਰਟੀ ਦਿਖਾਉਣੀ ਹੋਵੇਗੀ, ਪਰ ਮੇਰੇ ਨਾਮ ਤਾਂ ਕੁਝ ਵੀ ਨਹੀਂ ਆ। ਲੱਗਦਾ ਆ ਉਹਨਾਂ ਨੂੰ ਮੇਰੇ ਤੇ ਵਿਸ਼ਵਾਸ ਹੀ ਨਹੀਂ ਸੀ। ਅਨੀਤਾ ਜੀ ਬੋਲੀ, ਨਹੀਂ ਨਹੀਂ ਬੇਟਾ, ਇਵੇਂ ਨਾ ਸੋਚੋ, ਉਹ ਤਾਂ ਤੇਰੇ ਪਿਤਾ ਜੀ ਮੇਰੇ ਬੁਢਾਪੇ ਬਾਰੇ ਸੋਚਦੇ ਸੀ, ਬਸ ਇਸੇ ਲਈ ਉਹ ਜਾਇਦਾਦ ਮੇਰੇ ਨਾਮ ਕਰ ਗਏ। ਤੂੰ ਐਵੇਂ ਕਰ, ਜ਼ਮੀਨ ਦੇ ਕਾਗਜ਼ਾਤ ਬਣਵਾ ਲਾ, ਮੈਂ ਪਿੰਡ ਵਾਲੀ ਸਾਰੀ ਜ਼ਮੀਨ ਤੇ ਘਰ ਤੇਰੇ ਨਾਮ ਕਰ ਦੇਵਾਂਗੀ। ਕੋਮਲ ਝੱਟ ਬੋਲੀ, ਮੰਮੀ ਜੀ ਤੇ ਇਹ ਘਰ? ਅਨੀਤਾ ਜੀ ਦਾ ਦਿਮਾਗ ਇੱਕ ਪਲ ਲਈ ਠਣਕਿਆ। ਉਹ ਬੋਲੀ, ਹਾਂ ਹਾਂ ਬਹੂ, ਇਹ ਘਰ ਵੀ ਕਰ ਦਵਾਂਗੀ, ਸਭ ਕੁਝ ਤਾਂ ਮੇਰੇ ਬੇਟੇ ਦਾ ਹੀ ਆ, ਬਸ ਉਹ ਖੁਸ਼ ਰਹੇ। ਨਕਸ਼ ਦੇ ਚਿਹਰੇ ਤੇ ਮੁਸਕਾਨ ਆ ਗਈ ਤੇ ਉਹ ਆਪਣੀ ਮਾਂ ਦੇ ਪੈਰ ਛੂਹਣ ਲੱਗਾ। ਤਾਂ ਅਨੀਤਾ ਜੀ ਨੇ ਉਸ ਨੂੰ ਖੁਸ਼ ਰਹਿਣ ਦਾ ਆਸ਼ੀਰਵਾਦ ਦਿੱਤਾ ਤੇ ਫਿਰ ਘਰ ਦੇ ਮੰਦਰ ਵਿੱਚ ਦੀਵਾ ਜਲਾਉਣ ਚਲੀ ਗਈ। ਕੋਮਲ ਦੇ ਚਿਹਰੇ ਤੇ ਵੀ ਮੁਸਕਾਨ ਆ ਗਈ। ਉਹ ਬੋਲੀ, ਵੇਖਿਆ ਮੇਰੇ ਦਿਮਾਗ ਦਾ ਕਮਾਲ, ਸੱਪ ਵੀ ਮਰ ਗਿਆ ਤੇ ਲਾਠੀ ਵੀ ਨਹੀਂ ਟੁੱਟੀ। ਹੁਣ ਇੰਨੀ ਜਲ ਜਿੰਨੀ ਜਲਦੀ ਹੋ ਸਕੇ ਕਾਗਜ਼ ਬਣਵਾ ਲਵੋ ਤੇ ਸਾਰਾ ਕੁਝ ਆਪਣੇ ਨਾਮ ਕਰਵਾ ਲਓ, ਫਿਰ ਬਿਜ਼ਨਸ ਕਰੋ ਜਾਂ ਨਾ ਕਰੋ, ਇਹਨਾਂ ਨੂੰ ਤਾਂ ਮੈਂ ਬਿਰਧ ਆਸ਼ਰਮ ਭੇਜ ਕੇ ਹੀ ਰਹੂੰਗੀ। ਨਕਸ਼ ਕੋਮਲ ਦੀਆਂ ਗੱਲਾਂ ਵਿੱਚ ਆ ਗਿਆ ਤੇ ਸਾਰੇ ਕਾਗਜ਼ ਆਪਣੇ ਮਨ ਮੁਤਾਬਕ ਬਣਵਾਉਣ ਲੱਗਾ। ਅਗਲੇ ਦਿਨ ਨਕਸ਼ ਬੋਲਿਆ, ਮਾਂ ਕੋਮਲ ਨਹੀਂ ਦਿਖ ਰਹੀ। ਅਨੀਤਾ ਜੀ ਬੋਲੀ, ਬਹੂ ਆਪਣੀ ਮਾਂ ਨਾਲ ਗੱਲ ਕਰ ਰਹੀ ਆ। ਨਕਸ਼ ਬੋਲਿਆ, ਮਾਂ ਅੱਜ ਇੱਕ ਵਕੀਲ ਕਾਗਜ਼ ਲੈ ਕੇ ਆਊਗਾ, ਤੁਸੀਂ ਬਸ ਆਪਣੇ ਦਸਤਖਤ ਕਰ ਦਿਓ।
ਫਿਰ ਆਪਣੀ ਸਾਰੀ ਪਰੇਸ਼ਾਨੀ ਖਤਮ ਹੋ ਜਾਵੇਗੀ। ਅਨੀਤਾ ਜੀ ਨੇ ਹਾਮੀ ਤਾਂ ਭਰ ਦਿੱਤੀ, ਪਰ ਫਿਰ ਸੋਚਣ ਲੱਗੀ, ਜਿਸ ਬੇਟੇ ਬਹੂ ਨੇ ਮੇਰੇ ਪਤੀ ਦੇ ਗੁਜ਼ਰ ਜਾਣ ਤੋਂ ਬਾਅਦ ਮੈਨੂੰ ਨੌਕਰ ਬਣਾ ਕੇ ਰੱਖ ਦਿੱਤਾ, ਸਭ ਕੁਝ ਮਿਲਣ ਤੋਂ ਬਾਅਦ ਉਹ ਮੇਰੀ ਸੇਵਾ ਕਰਨਗੇ? ਇੱਕ ਦਿਨ ਵਿੱਚ ਇੰਨਾ ਬਦਲਾਵ। ਇੰਨੇ ਨੂੰ ਕੋਮਲ ਉੱਥੇ ਆ ਕੇ ਬੋਲੀ, ਕੀ ਗੱਲ ਆ ਮੰਮੀ ਜੀ, ਇਹ ਮੈਨੂੰ ਲੱਭ ਰਹੇ ਸੀ? ਉਹ ਬੋਲੀ, ਨਹੀਂ ਬਹੂ, ਨਕਸ਼ ਤਾਂ ਬਸ ਐਵੇਂ ਹੀ ਪੁੱਛ ਰਿਹਾ ਸੀ, ਤੂੰ ਆਪਣੀ ਮਾਂ ਨਾਲ ਗੱਲ ਕਰਨ ਵਿੱਚ ਬਿਜੀ ਸੀ ਤਾਂ ਮੈਂ ਉਹਨੂੰ ਨਾਸ਼ਤਾ ਦੇ ਦਿੱਤਾ ਤੇ ਫਿਰ ਉਹ ਚਲਾ ਗਿਆ। ਰੋਜ਼ ਦੀ ਤਰ੍ਹਾਂ ਕੋਮਲ ਆਪਣੀ ਸਹੇਲੀ ਦੇ ਘਰ ਬੈਠੀ ਸੀ। ਉਦੋਂ ਹੀ ਇੱਕ ਆਦਮੀ ਜ਼ਮੀਨ ਦੇ ਕਾਗਜ਼ ਬਣਾ ਕੇ ਘਰ ਆ ਗਿਆ। ਅਨੀਤਾ ਜੀ ਥੋੜਾ ਬਹੁਤ ਪੜ੍ਹੀ ਲਿਖੀ ਸੀ, ਇੰਨਾ ਤਾਂ ਉਹ ਪੜ੍ਹ ਹੀ ਸਕਦੀ ਸੀ। ਉਹ ਵਕੀਲ ਨੂੰ ਬੋਲੀ, ਜੇ ਮੈਂ ਕੁਝ ਇਸ ਵਿੱਚ ਜੋੜਨਾ ਚਾਹਾਂ ਤਾਂ ਜੁੜ ਸਕਦਾ ਆ ਕੀ? ਵਕੀਲ ਬੋਲਿਆ, ਹਾਂ ਹਾਂ ਮਾਂ ਜੀ, ਕਿਉਂ ਨਹੀਂ, ਦੱਸੋ ਕੀ ਜੋੜਨਾ ਆ? ਅਨੀਤਾ ਜੀ ਨੇ ਨਾ ਜਾਣੇ ਉਸ ਵਕੀਲ ਨੂੰ ਕੀ ਕਿਹਾ ਤੇ ਉਹਦੇ ਵਿੱਚ ਇੱਕ ਪੈਰਾਗ੍ਰਾਫ ਹੋਰ ਜੋੜ ਦਿੱਤਾ ਤੇ ਉਹ ਵਕੀਲ ਸਾਈਨ ਕਰਵਾ ਕੇ ਇੱਕ ਕਾਪੀ ਉਹਨਾਂ ਨੂੰ ਵੀ ਦੇ ਦਿੱਤੀ ਤੇ ਉੱਥੋਂ ਚਲਾ ਗਿਆ। ਸ਼ਾਮ ਨੂੰ ਨਕਸ਼ ਬਹੁਤ ਖੁਸ਼ ਹੋ ਕੇ ਮਠਿਆਈ ਦਾ ਡੱਬਾ ਲੈ ਕੇ ਆਪਣੀ ਮਾਂ ਦੇ ਕੋਲ ਆਇਆ ਤੇ ਬੋਲਿਆ, ਮੰਮੀ ਤੁਸੀਂ ਮੇਰੇ ਲਈ ਜੋ ਕੀਤਾ ਮੈਂ ਉਹਨੂੰ ਕਦੀ ਵੀ ਨਹੀਂ ਭੁੱਲ ਸਕਦਾ। ਅਨੀਤਾ ਜੀ ਬੋਲੀ, ਬੇਟਾ ਮਾਂ ਪਿਓ ਬੱਚਿਆਂ ਦੇ ਲਈ ਬਲੀਦਾਨ ਨਹੀਂ ਬਲਕਿ ਤਿਆਗ ਤੇ ਸੇਵਾ ਦੀ ਭਾਵਨਾ ਰੱਖਦੇ ਆ। ਇਹ ਸੋਚ ਕੇ ਕਿ ਬੱਚੇ ਮਾਂ ਪਿਓ ਦਾ ਕੀਤਾ ਹੋਇਆ ਭੁੱਲਣਗੇ ਨਹੀਂ। ਨਕਸ਼ ਬੋਲਿਆ, ਨਹੀਂ ਨਹੀਂ ਮਾਂ, ਮੈਂ ਕਦੀ ਵੀ ਨਹੀਂ ਭੁੱਲੂੰਗਾ। ਇੰਨਾ ਕਹਿ ਕੇ ਉਹਨੇ ਆਪਣੀ ਮਾਂ ਨੂੰ ਮਠਿਆਈ ਖਵਾਈ ਤੇ ਘਰ ਵਾਲੀ ਨੂੰ ਇਸ਼ਾਰਾ ਕਰਦੇ ਹੋਏ ਮਠਿਆਈ ਦਾ ਡੱਬਾ ਉਹਦੇ ਵੱਲ ਵਧਾ ਦਿੱਤਾ। ਵਕਤ ਗੁਜ਼ਰਿਆ, ਨਕਸ਼ ਨੇ ਪਿੰਡ ਵਾਲੀ ਸਾਰੀ ਜਾਇਦਾਦ ਆਪਣੀ ਮਾਂ ਨੂੰ ਬਿਨਾਂ ਦੱਸੇ ਵੇਚ ਦਿੱਤੀ ਤੇ ਆਪਣਾ ਬਿਜ਼ਨਸ ਸ਼ੁਰੂ ਕਰ ਲਿਆ। ਫਾਇਦਾ ਵੀ ਬਹੁਤ ਹੋਇਆ। ਇੰਨੇ ਪੈਸੇ ਆਉਣ ਤੋਂ ਬਾਅਦ ਨਕਸ਼ ਤੇ ਕੋਮਲ ਦੇ ਪੈਰ ਜ਼ਮੀਨ ਤੇ ਨਹੀਂ ਟਿਕ ਰਹੇ ਸੀ। ਆਏ ਦਿਨ ਘੁੰਮਣਾ ਜਾਂ ਪਾਰਟੀ ਕਰਨਾ, ਇਵੇਂ ਹੀ ਉਹਨਾਂ ਦੀ ਜ਼ਿੰਦਗੀ ਚੱਲ ਰਹੀ ਸੀ। ਇੱਕ ਦਿਨ ਅਨੀਤਾ ਜੀ ਕੋਮਲ ਨੂੰ ਬੋਲੀ, ਬਹੂ ਮੇਰੇ ਗੋਡਿਆਂ ਵਿੱਚ ਬਹੁਤ ਦਰਦ ਹੋ ਰਿਹਾ ਆ, ਮੈਨੂੰ ਡਾਕਟਰ ਕੋਲ ਦਿਖਾ ਲਿਆ। ਕੋਮਲ ਬੋਲੀ, ਕਿਉਂ ਫਾਲਤੂ ਵਿੱਚ ਪੈਸੇ ਖਰਚ ਕਰਨੇ, ਥੋੜਾ ਜਿਹਾ ਸਰੋਂ ਦਾ ਤੇਲ ਲਗਾ ਲਵੋ, ਦਰਦ ਠੀਕ ਹੋ ਜਾਵੇਗਾ। ਹਰ ਚੀਜ਼ ਤੇ ਖਰਚਾ ਹੋ ਰਿਹਾ ਆ, ਪਰ ਜਿੰਨੇ ਪੈਸਿਆਂ ਦਾ ਇੰਤਜ਼ਾਮ ਕੀਤਾ ਬੇਟਾ ਬਹੂ ਹੁਣ ਉਹਨਾਂ ਦੀਆਂ ਹੀ ਦਵਾਈਆਂ ਤੇ ਰੋਟੀਆਂ ਗਿਣਨ ਲੱਗੇ ਸੀ। ਇੱਕ ਦਿਨ ਸ਼ਾਮ ਨੂੰ ਅਨੀਤਾ ਜੀ ਆਪਣੇ ਲਈ ਚਾਹ ਬਣਾ ਰਹੀ ਸੀ ਕਿ ਕੋਮਲ ਉੱਥੇ ਆਈ ਤੇ ਬੋਲੀ, ਮੰਮੀ ਜੀ ਥੋੜਾ ਜਿਹਾ ਤਾਂ ਦੁੱਧ ਵਿੱਚ ਪਾਣੀ ਪਾ ਕੇ ਚਾਹ ਬਣਾਇਆ ਕਰੋ, ਇੰਨੀ ਚਾਹ ਬਣਾਉਂਦੇ ਹੋ ਕਿ ਸ਼ਾਮ ਹੁੰਦੇ ਡੇਢ ਦੋ ਲੀਟਰ ਦੁੱਧ ਖਤਮ ਹੋ ਜਾਂਦਾ ਆ। ਅੱਜ ਤੋਂ ਬਾਅਦ ਬਿਨਾਂ ਮੈਨੂੰ ਪੁੱਛੇ ਨਾ ਤਾਂ ਤੁਸੀਂ ਚਾਹ ਬਣਾਓਗੇ ਤੇ ਨਾ ਹੀ ਕੁਝ ਖਾਣ ਲਈ। ਇੰਨਾ ਕਹਿ ਕੇ ਉੱਥੋਂ ਚਲੀ ਗਈ। ਹੁਣ ਅਨੀਤਾ ਜੀ ਦੇ ਨਾਲ ਫਿਰ ਤੋਂ ਬੁਰਾ ਵਿਵਹਾਰ ਹੋਣ ਲੱਗਾ ਸੀ। ਜਦੋਂ ਉਹ ਆਪਣੇ ਬੇਟੇ ਨੂੰ ਕਹਿੰਦੀ ਤਾਂ ਉਹ ਬੋਲਦਾ, ਮਾਂ ਘਰ ਕੋਮਲ ਚਲਾਉਂਦੀ ਆ, ਤੁਹਾਨੂੰ ਉਸੇ ਦੇ ਮੁਤਾਬਕ ਹੀ ਰਹਿਣਾ ਪਵੇਗਾ ਤੇ ਜੇ ਤੁਹਾਨੂੰ ਕੋਈ ਦਿੱਕਤ ਆ ਤਾਂ ਕਹੋ, ਮੈਂ ਤੁਹਾਡੇ ਰਹਿਣ ਦਾ ਇੰਤਜ਼ਾਮ ਵਿਰਧ ਆਸ਼ਰਮ ਵਿੱਚ ਕਰ ਦਿੰਦਾ ਹਾਂ।
ਕਿਉਂਕਿ ਮੈਨੂੰ ਮੇਰੇ ਘਰ ਵਿੱਚ ਰੋਜ਼ ਦਾ ਕਲੇਸ਼ ਨਹੀਂ ਚਾਹੀਦਾ। ਪੁੱਤ ਦੇ ਇਹ ਲਫ਼ਜ਼ ਅਨੀਤਾ ਜੀ ਦੇ ਕੰਨਾਂ ਵਿੱਚ ਕਿੱਲ ਦੀ ਤਰ੍ਹਾਂ ਚੁਭਣ ਲੱਗੇ ਤੇ ਉਹ ਸੋਚਣ ਲੱਗੀ, ਪਤੀ ਦੀ ਮੌਤ ਦੇ ਬਾਅਦ ਬੇਟੇ ਦੇ ਭਰੋਸੇ ਹੀ ਤਾਂ ਉਹ ਜੀ ਰਹੀ ਸੀ। ਪਤੀ ਨੇ ਜਾਂਦੇ ਵਕਤ ਕਿਹਾ ਵੀ ਸੀ, ਅਨੀਤਾ, ਆਪਣੇ ਜਿਉਂਦੇ ਜੀ ਕਦੀ ਕਿਸੇ ਤੇ ਵੀ ਅੱਖਾਂ ਬੰਦ ਕਰਕੇ ਭਰੋਸਾ ਨਾ ਕਰਨਾ। ਪਰ ਸੱਚ ਹੀ ਕਿਹਾ ਸੀ ਕਿਸੇ ਨੇ, ਮਾਂ ਦਾ ਦਿਲ ਗਾਂ ਵਰਗਾ ਤੇ ਪੁੱਤ ਦਾ ਦਿਲ ਕਸਾਈ ਵਰਗਾ। ਉਦੋਂ ਹੀ ਫੋਨ ਦੀ ਘੰਟੀ ਵੱਜੀ ਤੇ ਪਿੰਡ ਤੋਂ ਉਹਨਾਂ ਦੇ ਦਿਓਰ ਦਾ ਫੋਨ ਆਇਆ। ਭਾਬੀ, ਭਰਾ ਦੀ ਮੌਤ ਤੋਂ ਬਾਅਦ ਤੁਹਾਨੂੰ ਮਿਲਿਆ ਤਾਂ ਨਹੀਂ ਜਾਂਦਾ ਸੀ, ਪਰ ਪਿੰਡ ਦੀ ਜ਼ਮੀਨ ਤੇ ਘਰ ਵੇਚ ਕੇ ਤਾਂ ਤੁਸੀਂ ਹਮੇਸ਼ਾ ਲਈ ਹੀ ਸਾਡੇ ਤੋਂ ਰਿਸ਼ਤਾ ਹੀ ਖਤਮ ਕਰ ਦਿੱਤਾ। ਅਨੀਤਾ ਜੀ ਹੈਰਾਨੀ ਨਾਲ ਬੋਲੀ, ਨਹੀਂ, ਘਰ ਤੇ ਜ਼ਮੀਨ ਗਿਰਵੀ ਰੱਖਿਆ ਹੋਵੇਗਾ, ਵੇਚਿਆ ਤਾਂ ਨਹੀਂ ਆ। ਉਸ ਤੋਂ ਬਾਅਦ ਉਹਨਾਂ ਨੇ ਸਾਰੀ ਗੱਲ ਅਨੀਤਾ ਜੀ ਨੂੰ ਦੱਸੀ। ਸ਼ਾਮ ਨੂੰ ਨਕਸ਼ ਜਦੋਂ ਘਰ ਵਾਪਸ ਆਇਆ ਤਾਂ ਅਨੀਤਾ ਜੀ ਬੋਲੀ, ਮੈਂ ਤੇਰੇ ਨਾਲ ਕੋਈ ਗੱਲ ਕਰਨੀ ਸੀ। ਨਕਸ਼ ਬੋਲਿਆ, ਨਹੀਂ ਮਾਂ, ਮੈਂ ਬਹੁਤ ਥੱਕ ਗਿਆ ਆ, ਮੈਂ ਹਜੇ ਗੱਲ ਨਹੀਂ ਕਰ ਸਕਦਾ। ਅਨੀਤਾ ਜੀ ਬੋਲੀ, ਨਹੀਂ, ਮੈਂ ਹੁਣੇ ਤੇਰੇ ਨਾਲ ਗੱਲ ਕਰਦੀ ਆ। ਪੁੱਤ, ਛੇ ਮਹੀਨੇ ਵੀ ਨਹੀਂ ਬੀਤੇ, ਤੂੰ ਇੰਨਾ ਬਦਲ ਜਾਵੇਂਗਾ ਮੈਂ ਸੋਚਿਆ ਵੀ ਨਹੀਂ ਸੀ। ਤਰੱਕੀ ਕਰਨ ਤੋਂ ਬਾਅਦ ਇਨਸਾਨ ਨੂੰ ਆਪਣੀ ਜ਼ਮੀਨ ਨਹੀਂ ਭੁੱਲਣੀ ਚਾਹੀਦੀ ਤੇ ਤੂੰ ਬਿਨਾਂ ਮੈਨੂੰ ਪੁੱਛੇ ਪਿੰਡ ਵਾਲੀ ਸਾਰੀ ਜ਼ਮੀਨ ਵੀ ਕਿਵੇਂ ਵੇਚ ਦਿੱਤੀ? ਨਕਸ਼ ਬੋਲਿਆ, ਤੁਹਾਨੂੰ ਇਹਦੇ ਨਾਲ ਕੀ ਮਤਲਬ, ਜ਼ਮੀਨ ਮੇਰੇ ਨਾਮ ਤੇ ਸੀ, ਮੇਰਾ ਜੋ ਮਨ ਕਰੂਗਾ ਮੈਂ ਉਹੀ ਕਰੂੰਗਾ। ਤੇ ਹਾਂ, ਮੈਂ ਤੁਹਾਡੇ ਰਹਿਣ ਦਾ ਇੰਤਜ਼ਾਮ ਇੱਕ ਬਿਰਧ ਆਸ਼ਰਮ ਵਿੱਚ ਕਰ ਦਿੱਤਾ ਹੈ, ਇੱਕ ਹਫ਼ਤੇ ਬਾਅਦ ਤੁਹਾਨੂੰ ਉੱਥੇ ਜਾਣਾ ਹੋਵੇਗਾ। ਅਨੀਤਾ ਜੀ ਬੋਲੀ, ਇਹ ਘਰ ਮੇਰਾ ਆ, ਮੈਂ ਇਸ ਘਰ ਵਿੱਚੋਂ ਕਿਤੇ ਨਹੀਂ ਜਾਊਂਗੀ। ਉਦੋਂ ਹੀ ਕੋਮਲ ਆਪਣੇ ਕਮਰੇ ਤੋਂ ਬਾਹਰ ਆਈ ਤੇ ਬੋਲੀ, ਜਾਵੇਗੀ ਕਿਵੇਂ ਨਹੀਂ ਜਾਓਗੇ, ਇਹ ਹੁਣ ਮੇਰਾ ਘਰ ਆ ਤੇ ਮੈਨੂੰ ਇੱਥੇ ਕੋਈ ਪੁਰਾਣਾ ਸਮਾਨ ਨਹੀਂ ਚਾਹੀਦਾ ਤੇ ਤੁਸੀਂ ਇੱਥੋਂ ਜੋ ਵੀ ਸਮਾਨ ਨਾਲ ਲੈ ਕੇ ਜਾਓਗੇ ਉਹ ਮੈਨੂੰ ਵਿਖਾ ਕੇ ਲੈ ਕੇ ਜਾਣਾ। ਅਨੀਤਾ ਜੀ ਦੀਆਂ ਅੱਖਾਂ ਵਿੱਚੋਂ ਅੱਥਰੂ ਵਹਿਣ ਲੱਗੇ ਤੇ ਫਿਰ ਦੋ ਦਿਨਾਂ ਦੇ ਬਾਅਦ ਘਰ ਨਕਸ਼ ਤੇ ਕੋਮਲ ਦੇ ਦੋਸਤ ਆਏ ਸੀ। ਕੋਮਲ ਅਨੀਤਾ ਜੀ ਨੂੰ ਬੋਲੀ, ਖਬਰਦਾਰ ਜੋ ਆਪਣੇ ਕਮਰੇ ਤੋਂ ਬਾਹਰ ਨਿਕਲੀ ਤਾਂ ਆਪਣੀ ਮਨਹੂਸ ਸ਼ਕਲ ਕਿਸੇ ਨੂੰ ਨਾ ਦਿਖਾਇਓ, ਵੈਸੇ ਵੀ ਤੁਸੀਂ ਇਸ ਘਰ ਵਿੱਚ ਦੋ ਦਿਨ ਦੇ ਹੀ ਮਹਿਮਾਨ ਹੋ। ਸਾਰੇ ਮਹਿਮਾਨ ਬੈਠ ਕੇ ਹਾਸਾ ਮਜ਼ਾਕ ਕਰ ਰਹੇ ਸੀ। ਉਦੋਂ ਹੀ ਅਨੀਤਾ ਜੀ ਸਾਰਿਆਂ ਦੇ ਸਾਹਮਣੇ ਆ ਕੇ ਬੋਲੀ, ਕਿਉਂ ਬੱਚਿਓ, ਤੁਸੀਂ ਵੀ ਆਪਣੇ ਮਾਂ-ਪਿਓ ਨੂੰ ਬਿਰਧ ਆਸ਼ਰਮ ਵਿੱਚ ਛੱਡ ਆਏ ਹੋ? ਸਾਰੇ ਹੈਰਾਨੀ ਨਾਲ ਅਨੀਤਾ ਜੀ ਨੂੰ ਵੇਖਣ ਲੱਗੇ। ਨਕਸ਼ ਆਪਣੀ ਮਾਂ ਨੂੰ ਅੱਖਾਂ ਵਿਖਾ ਰਿਹਾ ਸੀ। ਕੋਮਲ ਅਨੀਤਾ ਜੀ ਦਾ ਹੱਥ ਫੜ ਕੇ ਬੋਲੀ, ਤੁਸੀਂ ਅੰਦਰ ਚਲੋ, ਤੁਹਾਡੀ ਦਿਮਾਗੀ ਹਾਲਤ ਠੀਕ ਨਹੀਂ ਆ। ਅਨੀਤਾ ਜੀ ਬੋਲੀ, ਮੇਰੀ ਦਿਮਾਗੀ ਹਾਲਤ ਬਿਲਕੁਲ ਠੀਕ ਆ ਤੇ ਅੱਜ ਦੀ ਰਾਤ ਤੁਹਾਡੀ ਇਸ ਘਰ ਵਿੱਚ ਆਖਰੀ ਰਾਤ ਆ, ਤੁਸੀਂ ਦੋਵੇਂ ਕੱਲ ਹੀ ਮੇਰਾ ਘਰ ਖਾਲੀ ਕਰੋਗੇ। ਨਕਸ਼ ਬੋਲਿਆ, ਮਾਂ ਦਿਮਾਗ ਤਾਂ ਸਹੀ ਆ, ਕੀ ਬੋਲ ਰਹੇ ਹੋ ਤੁਸੀਂ? ਅਨੀਤਾ ਜੀ ਹੱਸਣ ਲੱਗੀ, ਹਾਂ ਹਾਂ ਪੁੱਤ, ਮੈਂ ਤੈਨੂੰ ਚੱਲਣਾ ਸਿਖਾਇਆ ਤੇ ਤੂੰ ਮੇਰੇ ਨਾਲ ਹੀ ਚਲਾਕੀ ਕਰੇਂਗਾ। ਇੱਕ ਵਾਰ ਘਰ ਦੇ ਕਾਗਜ਼ਾਤ ਧਿਆਨ ਨਾਲ ਪੜ੍ਹ ਲਵੀਂ ਤੇ ਕੱਲ ਜੇ ਤੂੰ ਘਰ ਖਾਲੀ ਨਹੀਂ ਕੀਤਾ ਤਾਂ ਸਵੇਰੇ ਪੁਲਿਸ ਆ ਜਾਵੇਗੀ, ਕਿਉਂਕਿ ਮੈਂ ਤੁਹਾਡੇ ਖਿਲਾਫ ਕੰਪਲੇਂਟ ਕਰ ਦਿੱਤੀ ਆ। ਨਕਸ਼ ਦਾ ਇੱਕ ਦੋਸਤ ਬੋਲਿਆ, ਨਕਸ਼ ਇੱਕ ਵਾਰ ਘਰ ਦੇ ਕਾਗਜ਼ ਤਾਂ ਲਿਆ ਕੇ ਦੇਖ ਲਾ। ਨਕਸ਼ ਭੱਜਿਆ ਹੋਇਆ ਕਾਗਜ਼ ਲਿਆਇਆ ਤੇ ਆਖਰੀ ਪੰਨੇ ਤੇ ਸਾਫ਼-ਸਾਫ਼ ਲਿਖਿਆ ਸੀ, ਮੈਂ ਆਪਣੇ ਬੇਟੇ ਨੂੰ ਪਿੰਡ ਦੀ ਜ਼ਮੀਨ ਤੇ ਇਹ ਘਰ ਦੇ ਰਹੀ ਹਾਂ, ਪਰ ਜਿਸ ਦਿਨ ਮੈਂ ਚਾਹਾਂ ਉਹਦੇ ਕੋਲੋਂ ਸਭ ਕੁਝ ਵਾਪਸ ਲੈ ਸਕਦੀ ਹਾਂ। ਨਕਸ਼ ਬੋਲਿਆ, ਪਰ ਇਹ ਤਾਂ ਮੈਂ ਮੈਂਸ਼ਨ ਨਹੀਂ ਕੀਤਾ ਸੀ। ਅਨੀਤਾ ਜੀ ਬੋਲੀ, ਇਹ ਮੈਂ ਜੋੜਿਆ ਸੀ ਕਿਉਂਕਿ ਮੈਨੂੰ ਤੁਹਾਡੇ ਉੱਤੇ ਸ਼ੱਕ ਹੋ ਗਿਆ ਸੀ ਜਦੋਂ ਤੇਰੀ ਘਰਵਾਲੀ ਨੇ ਇਸ ਵਾਰ ਘਰ ਨੂੰ ਵੀ ਤੇਰੇ ਨਾਮ ਕਰਨ ਦੀ ਗੱਲ ਕੀਤੀ ਸੀ। ਨਕਸ਼ ਦੇ ਸਾਰੇ ਦੋਸਤ ਕਹਿਣ ਲੱਗੇ, ਨਕਸ਼ ਤੂੰ ਆਪਣੀ ਮਾਂ ਦੇ ਨਾਲ ਧੋਖਾ ਕੀਤਾ, ਜੋ ਆਪਣੀ ਮਾਂ ਦੇ ਨਾਲ ਧੋਖਾ ਕਰ ਸਕਦਾ ਉਹ ਸਾਡੇ ਨਾਲ ਕਿਉਂ ਨਹੀਂ ਕਰੇਗਾ? ਅਸੀਂ ਤੇਰੇ ਨਾਲ ਬਿਜ਼ਨਸ ਨਹੀਂ ਕਰ ਸਕ ਕਰਨਾ ਚਾਹੁੰਦੇ। ਤੇ ਉਹ ਸਾਰੇ ਉੱਥੋਂ ਚਲੇ ਗਏ। ਅਨੀਤਾ ਜੀ ਬੋਲੀ, ਬਸ ਅੱਜ ਰਾਤ ਦਾ ਸਮਾਂ ਆ, ਜੋ ਸਮਾਨ ਲੈਣਾ ਹੈ ਲੈ ਲਵੋ, ਸਵੇਰ ਤੱਕ ਘਰ ਖਾਲੀ ਕਰੋ। ਕੋਮਲ ਬੋਲੀ, ਤੁਸੀਂ ਇੰਨੇ ਪੱਥਰ ਦਿਲ ਕਿਵੇਂ ਹੋ ਸਕਦੇ ਹੋ? ਅਨੀਤਾ ਜੀ ਬੋਲੀ, ਕੋਈ ਵੀ ਮਾਂ ਪੱਥਰ ਦਿਲ ਨਹੀਂ ਹੁੰਦੀ, ਬੱਚੇ ਆਪਣੀਆਂ ਚਲਾਕੀਆਂ ਨਾਲ ਉਹਨਾਂ ਨੂੰ ਮਜਬੂਰ ਕਰ ਦਿੰਦੇ ਆ ਤਾਂ ਕਿ ਮਾਂ ਬੱਚਿਆਂ ਨੂੰ ਸਬਕ ਸਿਖਾ ਸਕੇ। ਕੋ ਨਕਸ਼ ਤੇ ਕੋਮਲ ਅਨੀਤਾ ਜੀ ਦੇ ਪੈਰ ਫੜ ਕੇ ਮਾਫੀ ਮੰਗਣ ਲੱਗੇ। ਅਨੀਤਾ ਜੀ ਬੋਲੀ, ਜੇ ਤੁਸੀਂ ਗਲਤੀ ਕਰਦੇ ਤਾਂ ਮੈਂ ਮਾਫ ਵੀ ਕਰ ਦਿੰਦੀ, ਪਰ ਤੁਸੀਂ ਮੇਰੇ ਨਾਲ ਧੋਖਾ ਕੀਤਾ ਤੇ ਤੇਰੇ ਪਾਪਾ ਨੇ ਜੋ ਵੀ ਫੈਸਲਾ ਕੀਤਾ ਸੀ ਉਹ ਬਿਲਕੁਲ ਸਹੀ ਕੀਤਾ ਸੀ। ਮੰਨਦੀ ਹਾਂ ਮਾਂ ਮਮਤਾ ਵਿੱਚ ਅੰਨੀ ਹੋ ਜਾਂਦੀ ਆ, ਪਰ ਹੁਣ ਮੈਂ ਇਵੇਂ ਦਾ ਕੁਝ ਕਰੂੰਗੀ ਕਿ ਸਾਰੀਆਂ ਮਾਵਾਂ ਦੀਆਂ ਅੱਖਾਂ ਖੁੱਲ ਜਾਣਗੀਆਂ ਤੇ ਉਹ ਕਦੀ ਵੀ ਅੱਖਾਂ ਬੰਦ ਕਰਕੇ ਆਪਣੇ ਬੱਚਿਆਂ ਤੇ ਭਰੋਸਾ ਨਹੀਂ ਕਰਨਗੀਆਂ। ਇੰਨਾ ਕਹਿ ਕੇ ਅਨੀਤਾ ਜੀ ਆਪਣੇ ਕਮਰੇ ਵਿੱਚ ਚਲੀ ਗਈ ਤੇ ਦਰਵਾਜ਼ਾ ਬੰਦ ਕਰ ਲਿਆ। ਉਸ ਰਾਤ ਕਿਸੇ ਨੂੰ ਵੀ ਨੀਂਦ ਨਹੀਂ ਆਈ। ਸਵੇਰੇ ਸਿਰ ਫੜ ਕੇ ਦੋਵੇਂ ਪਤੀ ਪਤਨੀ ਸੋਚ ਰਹੇ ਸੀ ਕਿ ਹੁਣ ਕੀ ਕਰੀਏ। ਉਦੋਂ ਹੀ ਦਰਵਾਜ਼ੇ ਤੇ ਵਕੀਲ ਤੇ ਪੁਲਿਸ ਆਈ ਤੇ ਨਕਸ਼ ਤੇ ਕੋਮਲ ਨੂੰ ਘਰ ਖਾਲੀ ਕਰਨ ਲਈ ਕਹਿ ਦਿੱਤਾ। ਆਖਿਰਕਾਰ ਉਹਨਾਂ ਨੂੰ ਘਰ ਖਾਲੀ ਕਰਨਾ ਹੀ ਪਿਆ। ਅਨੀਤਾ ਜੀ ਨੇ ਬਸ ਇੰਨਾ ਹੀ ਕਿਹਾ, ਤੂੰ ਪਿੰਡ ਵਾਲੀ ਜੋ ਜ਼ਮੀਨ ਵੇਚੀ ਮੈਂ ਉਹ ਪੈਸਾ ਤੈਨੂੰ ਦਾਨ ਵਿੱਚ ਦਿੰਦੀ ਆਂ, ਪਰ ਇਸ ਘਰ ਤੇ ਤੇਰਾ ਕਦੀ ਕੋਈ ਵੀ ਅਧਿਕਾਰ ਨਹੀਂ ਹੋਵੇਗਾ ਤੇ ਮੇਰੇ ਮੈਂ ਤੇਰੇ ਨਾਲ ਸਾਰੇ ਰਿਸ਼ਤੇ ਤੋੜਦੀ ਆਂ। ਅਨੀਤਾ ਜੀ ਉਹ ਘਰ ਵੇਚ ਕੇ ਇੱਕ ਆਸ਼ਰਮ ਵਿੱਚ ਚਲੀ ਗਈ ਤੇ ਆਪਣੇ ਸਾਰੇ ਪੈਸੇ ਉਸ ਆਸ਼ਰਮ ਵਿੱਚ ਜਮ੍ਹਾਂ ਕਰਵਾ ਦਿੱਤੇ ਤਾਂ ਕਿ ਜਦੋਂ ਤੱਕ ਉਹ ਜਿਉਂਦੇ ਰਹਿਣ ਉਹਨਾਂ ਦਾ ਖਰਚਾ ਉਹਨਾਂ ਪੈਸਿਆਂ ਨਾਲ ਹੀ ਚੱਲੇ। ਉਹਦੇ ਬਾਅਦ ਉਹਦੇ ਸਾਰੇ ਪੈਸੇ ਆਸ਼ਰਮ ਵਿੱਚ ਉਹਨਾਂ ਮਾਵਾਂ ਦੇ ਖਰਚ ਹੋ ਜਾਣਗੇ। ਸੋ ਦੋਸਤੋ, ਇਸ ਕਹਾਣੀ ਨੂੰ ਲੈ ਕੇ ਤੁਹਾਡੀ ਕੀ ਰਾਏ ਆ, ਨੀਚੇ ਕਮੈਂਟ ਕਰਕੇ ਜਰੂਰ ਦੱਸਣਾ ਤੇ ਵੀਡੀਓ ਨੂੰ ਲਾਈਕ ਜਰੂਰ ਕਰ ਦੇਣਾ। ਇਹੋ ਜਿਹੀਆਂ ਹੋਰ ਵਧੀਆ ਕਹਾਣੀਆਂ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰ ਲੈਣਾ ਜੀ। ਮਿਲਦੇ ਹਾਂ ਕੱਲ ਇੱਕ ਨਵੀਂ ਕਹਾਣੀ ਦੇ ਨਾਲ, ਤਦ ਤੱਕ ਆਪਣੀ ਏਕਨੂਰ ਕੌਰ ਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ ਜੀ।